Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਤੋਂ ਫੜੇ ਗਏ ਦੋ ਜਾਸੂਸਾਂ ਵਿੱਚੋਂ ਇੱਕ, ਜੋ ਪਾਕਿਸਤਾਨ ਦੀ ਆਈਐਸਆਈ ਏਜੰਸੀ ਲਈ ਜਾਸੂਸੀ ਕਰ ਰਿਹਾ ਸੀ, ਪਿੰਡ ਅਡਿਆਨ ਦੇ ਵਸਨੀਕ ਗੁਰਮੀਤ ਸਿੰਘ ਦੇ ਪੁੱਤਰ ਸੁਖਪ੍ਰੀਤ ਸਿੰਘ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ। ਪਰਿਵਾਰ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਅਜਿਹਾ ਨਹੀਂ ਕਰ ਸਕਦਾ। ਉਹ ਹੁਣ 19 ਸਾਲਾਂ ਦਾ ਹੈ ਅਤੇ ਉਸਨੇ 12ਵੀਂ ਜਮਾਤ ਤੱਕ ਪੜ੍ਹਾਈ ਕੀਤੀ ਹੈ ਅਤੇ ਉਹ ਕਦੇ ਵੀ ਸਰਹੱਦ ਦੇ ਨੇੜੇ ਨਹੀਂ ਗਿਆ ਅਤੇ ਪਰਿਵਾਰ ਦੂਜੇ ਮੁੰਡੇ ਕਰਨਵੀਰ ਨੂੰ ਨਹੀਂ ਜਾਣਦਾ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ। ਉਹਨਾਂ ਦਾ ਪੁੱਤਰ ਅਜਿਹਾ ਨਹੀਂ ਕਰ ਸਕਦਾ। ਉਹਨਾਂ ਦੇ ਪੁੱਤਰ ਦੇ ਖਾਤੇ ਵਿੱਚ ਕੋਈ ਪੈਸਾ ਨਹੀਂ ਆਇਆ ਹੈ ਅਤੇ ਨਾ ਹੀ ਉਸ ਕੋਲੋਂ ਕੋਈ ਦਸਤਾਵੇਜ਼ ਜਾਂ ਹਥਿਆਰ ਮਿਲੇ ਹਨ। ਦੂਜੇ ਪਾਸੇ ਸੁਖਪ੍ਰੀਤ ਸਿੰਘ ਦਾ ਪਰਿਵਾਰ ਸਾਦਾ ਹੈ ਅਤੇ ਉਸ ਦੇ ਪਿਤਾ ਕੋਲ ਸਿਰਫ 1 ਏਕੜ ਜ਼ਮੀਨ ਹੈ ਅਤੇ ਉਹ ਲੱਕੜ ਵੇਚਦਾ ਹੈ। ਪਿਤਾ ਦਾ ਕਹਿਣਾ ਹੈ ਕਿ ਪੜ੍ਹਾਈ ਤੋਂ ਬਾਅਦ ਉਸ ਦਾ ਪੁੱਤਰ ਉਸ ਦੇ ਨਾਲ ਕੰਮ ਕਰ ਰਿਹਾ ਹੈ ਅਤੇ ਪਰਿਵਾਰ ਵਿੱਚ ਇੱਕ ਵੱਡੀ ਧੀ ਹੈ ਜੋ ਵਿਆਹੀ ਹੋਈ ਹੈ ਅਤੇ ਦੋ ਪੁੱਤਰ ਹਨ ਅਤੇ ਸੁਖਪ੍ਰੀਤ ਸਭ ਤੋਂ ਛੋਟਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਅਜੇ ਮਹਾਜਨ ਦੀ ਰਿਪੋਰਟ।
ਗੱਲਬਾਤ ਕੁਛ ਨਹੀਂ ਜੀ, ਸਾਨੂੰ ਅਜੇ ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਲੱਕੜ ਦਾ ਵਪਾਰ ਕਰਦੇ ਹਾਂ, ਸਾਨੂੰ ਕੋਈ ਇਸ ਬਾਰੇ ਕੋਈ ਨੌਲੇਜ ਨਹੀਂ ਜੀ।
ਕਦੋਂ ਬੇਟੇ ਨੂੰ ਫੜਿਆ ਘਰੋਂ?
ਇਹ 14 ਨੂੰ ਜਾਂ 15 ਨੂੰ ਇੱਥੇ ਖੜਿਆ ਜੀ।
ਕੀ ਕਹਿੰਦੇ ਜਦੋਂ?
ਕਿਥੋਂ ਘਰੋਂ ਲੈ ਗਏ, ਚੁੱਕ ਕੇ ਧੂ ਕੇ ਲੈ ਗਏ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ, ਲੈ ਗਏ, ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਕਿੰਨੇ ਵਜੇ ਘਰ ਨੂੰ ਆਏ, ਘਰ ਆਏ ਤੁਹਾਡੇ?
ਘਰ ਕੋਈ ਸਵੇਰੇ ਸਵੇਰੇ ਮਨੇਰੇ 6 ਵਜੇ ਦਾ ਟਾਈਮ।
ਇੱਕ ਲੋਕ ਗਿਆ ਸੀ ਕੋਈ ਹਿਮਾਚਲ ਜਾਂ ਕਿਤੇ?
ਕੋਈ ਪਤਾ ਨਹੀਂ। ਕੋਈ ਪਤਾ ਨਹੀਂ ਗਿਆ ਜੀ ਕਿਤੇ, ਆਪਣੇ ਕੋਲ ਨਾ ਸਭ ਕੁਝ ਪਾਇਆ, ਆਪਣੇ ਕੋਲ ਜੋ ਕੀਤਾ ਇਹਨਾਂ ਨੇ ਆਪਣੇ ਕੋਲ ਕੀਤਾ, ਸਾਨੂੰ ਕੋਈ ਪਤਾ ਨਹੀਂ ਇਸ ਬਾਰੇ। ਉਹ ਲੱਕੜ ਦਾ ਵਪਾਰ ਕਰਦੇ, ਲੱਕੜ ਨਾਲ ਮੇਰਾ ਜਾਂਦੇ ਰਹੇ, ਹੁਸ਼ਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਹੇ, ਇੱਥੇ ਵੀ ਜਾਂਦੇ ਰਹੇ, ਪਿੰਡ ਵੀ ਨਾਲ ਦਿਹਾੜੀ ਜਾਂਦੇ ਰਹੇ ਬੰਦਿਆਂ ਨਾਲ। ਸਾਨੂੰ ਇਹ ਨਹੀਂ ਪਤਾ ਵੀ ਕੀ ਪਾ ਖੜਿਆ, ਕੀ ਨਹੀਂ ਕੀਤਾ ਨੇ, ਕੀ ਨਹੀਂ ਕੀਤਾ।
ਠੀਕ ਆ।
ਮੈਂ ਜੀ, ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਮੇਰਾ ਆਦੀ। ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ, ਇਹ ਜਿਹੜੇ ਆਰੋਪ ਨੇ ਤਕਰੀਬਨ ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ, ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਪ੍ਰੀਤ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਿਸ ਵੱਲੋਂ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ ਧਰੋਹੀ ਦਾ ਆ ਜਾਂ ਸ਼ਾਇਦ ਕੁਝ ਜਾਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ। ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ, ਬੱਚੇ ਤੇ ਇੰਨਾ ਕੁਝ ਪਾਇਆ ਗਿਆ, ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ।
ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ, ਕਿੱਥੇ ਕੀਤੀ ਹੈ, ਕਿਹੜੇ ਬਾਰਡਰ ਦੀ ਕੀਤੀ ਹੈ। ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ, ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਹੈ। ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ, ਬਿਲਕੁਲ ਨਹੀਂ ਜਾਣਦਾ।
ਕਿੰਨੀ ਪੜ੍ਹਾਈ ਕੀਤੀ ਬੇਟੇ?
ਬੱਚੇ ਨੇ ਪਲੱਸ 2 ਹੈ ਜੀ। ਹਾਂਜੀ, ਪਲੱਸ 2 ਪਾਸ ਆ।
ਕੰਮ ਕੁਮ ਕਰਦਾ ਸੀ?
ਬਿਲਕੁਲ ਜੀ, ਕੰਮ ਕਰਦਾ, ਆਪਣੇ ਫਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ, ਦੋਨੋਂ ਭਰਾ ਨੇ, ਲੱਕੜ ਦੇ ਨਾਲ ਆਪਣੀ ਉਹ ਲੇਬਰ ਦੇ ਨਾਲ ਜਾਂਦੇ ਆ, ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਆਮ ਪਰਿਵਾਰ ਹੈ, ਆਮ ਪਰਿਵਾਰ। ਔਰ ਪੈਲੀ ਬੰਨਾ ਵੀ ਮੇਰਾ ਖਿਆਲ ਇਹਨਾਂ ਦਾ ਸ਼ਾਇਦ ਕਿੱਲਾ, ਇੱਕ ਕਿੱਲਾ ਹੀ ਹੈ, ਇੱਕ ਕਿੱਲਾ ਦੋ ਕਨਾਲਾਂ ਹੋਏਗੀ ਜਾਂ ਇੱਕ ਕਿੱਲਾ ਇੰਨੀ ਕੀ ਹੈ।
14 ਨੂੰ ਉਹਨੂੰ ਫੜਿਆ ਗਿਆ, ਘਰੋਂ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਪੈਰਵਾਈ ਕੀਤੀ ਪਰਿਵਾਰ ਨੇ ਜੀ, ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਹੋਇਆ ਕੁਛ?
ਬਿਲਕੁਲ ਜੀ, ਪਰਿਵਾਰ ਜਾਂਦਾ ਰਿਹਾ, ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ, ਮਿਲ ਨਹੀਂ ਦਿੱਤਾ ਗਿਆ, ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਜਾਸੂਸੀ ਦਾ ਤੇ ਕੇਸ ਪਤਾ?
ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਇਹ ਜਾਸੂਸੀ ਦਾ ਪਾਇਆ ਗਿਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ।
ਕੀ ਮੰਗ ਕਰਦੇ?
ਅਸੀਂ ਵੇਖੋ ਜੀ, ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ, ਜੇ ਬੱਚਾ ਗਲਤ ਹੈ ਤਾਂ ਗਲਤ ਪਾਇਆ ਜਾਵੇ, ਅਗਰ ਬੱਚਾ ਗਲਤ ਨਹੀਂ ਤਾਂ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਆ ਨਾ, ਉਹ ਬਿਲਕੁਲ ਪਰਿਵਾਰ ਤੇ ਬੜਾ ਧੱਕਾ ਆ, ਬਹੁਤ ਵੱਡਾ ਧੱਕਾ ਪਰਿਵਾਰ ਤੇ, ਕਿਉਂਕਿ ਆਮ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਜਿੱਦਾਂ ਕਹਿ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਔਰ ਇੰਨਾ ਵੱਡਾ ਜਿਹੜਾ ਕੇਸ ਪਾਉਣਾ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ, ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ, ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ, ਉਹਦੇ ਮਦਰ ਸਾਹਿਬ, ਉਹਨਾਂ ਦੇ ਸਿਸਟਰ ਸਾਹਿਬ, ਸਾਰਾ ਪਰਿਵਾਰ ਜਾਣਦਾ। ਹਾਂਜੀ।